ਧਰਮ ਰੂਪੀ ਬਲਦ ਹਿਲਦਾ ਨਾ ਮੜਾ ਜਾ ਕਿਸੇ ਘਰ ਚੋਂ ਵੀ ਧਰਮ ਮਿਲੂਗਾ ਨਾ ਮੜਾ ਜਾ ਧਰਮ ਢੋਲੂਗਾ ਆਪਣੇ ਕਿਤੇ ਫਰਾਨੇ ਦਾ ਕੋਈ ਦੀਨ ਧਰਮ ਹੈ ਹੀ ਨਹੀਂ ਜਦੋਂ ਦੀਨ ਧਰਮ ਨਹੀਂ ਹੈਗਾ ਤੇ ਪਚਾਲ ਆ ਗਿਆ ਸੰਸਥਾਵਾਂ ਚ ਵੀ ਆਉਂਦੇ ਆ ਟੱਬਰਾਂ ਚ ਵੀ ਆਉਂਦੇ ਆ ਦੇਸ਼ਾਂ ਚ ਵੀ ਆਉਂਦੇ ਆ ਪਾਸ਼ਾ ਕਦੇ ਧੌਲ ਧਰਮ ਦਇਆ ਕਾ ਪੂਤ ਦਇਆ ਵਿੱਚੋਂ ਧਰਮਿਕ ਲਿਆ ਤੇ ਸੰਤੋਖ ਥਾਪ ਰੱਖਿਆ ਜਿੰਨ ਸੂਤ ਇਹਨਾਂ ਸਾਰਿਆਂ ਗੁਣਾਂ ਨੂੰ ਪਰੋ ਕੇ ਕਿਨੇ ਰੱਖਿਆ ਭਲਾ ਸੰਤੋਖ ਨੇ ਜਿਸ ਦਾ ਮਾਲਾ ਹੁੰਦੀ ਹੈ ਮਾਲਾ ਇੱਕੋ ਧਾਗੇ 'ਚ ਤੁਸੀਂ ਉਦਾਂ ਨਾ ਤੁਸੀਂ ਉਦਾਂ ਮਣਕੇ ਤੁਹਾਨੂੰ ਏਦਾਂ ਫੜਾ ਦਈਏ ਵੀ ਤੁਸੀਂ 50 ਮਣਕੇ ਆਪਣੀ ਮੋਟ 'ਚ ਫੜਨੇ ਆ ਤੁਹਾਡੇ ਹੱਥ 'ਚ ਬਦੋ ਬਦੀ ਕੋਈ ਨਾ ਕੋਈ ਮਣਕਾ ਡਿੱਗ ਪੈਣਾ ਪਰ ਉਦਾਂ 200 ਮਣਕੇ ਇੱਕ ਧਾਗੇ 'ਚ ਫਰੋ ਕੇ ਤੁਸੀਂ ਕੱਲੀ ਉਂਗਲ ਚੜਾ ਕੇ ਲੈ ਕੇ ਜਾ ਸਕਦੇ ਹੋ ਸੰਤੋਖ ਜਿਹੜਾ ਧਾਗਾ ਵਾ ਜਿੰਨਾ ਲੋਕਾਂ ਦੇ ਵੀ ਅੱਜ ਤੱਕ ਟੱਬਰ ਇਕੱਠੇ ਆ ਨਾ ਜਿੰਨਾਂ ਦੀਆਂ ਫੈਮਲੀਆਂ ਇਕੱਠੀਆਂ ਅਜੇ ਵੀ ਇਸ ਦੇਸ਼ ਵਿੱਚ ਨਾ ਬੜੇ ਬੜੇ ਲੋਕ ਹੈਗੇ ਜਿਨ੍ਹਾਂ ਦੇ 50 50 60 60 ਪਰਿਵਾਰ ਦੇ ਜੀ ਕੇ ਘਰ ਚ ਰਹਿੰਦੇ ਆ ਕਿਉਂਕਿ ਸੰਤੋਖ ਦਾ ਧਾਗਾ ਹੈਗਾ ਉਥੇ ਸਾਰੇ ਜੀ ਆ ਦਾਦਾ ਵੀ ਉਥੇ ਬੈਠਾ ਦਾਦੀ ਵੀ ਬੈਠੀ ਆ ਦਾਦੇ ਦੇ ਭਰਾ ਵੀ ਉਥੇ ਆ ਗਾੜੀ ਪੋਤਰੇ ਤਾਏ ਚਾਚੇ ਵੀ ਇਕੱਠੇ ਹੈਗੇ ਆ ਤੇ ਜਿੰਨਾ ਘਰਾਂ ਚ ਸੰਤੋਖ ਦਾ ਧਾਗਾ ਨਿਕਲ ਜਾਂਦਾ ਨਾ ਉਥੇ ਦੇ ਪਿਓ ਪੁੱਤ ਦਾ ਇੱਕ ਮਕਾਨ ਦੀ ਛੱਤ ਥਲੇ ਰਹਿਣਾ ਮੁਸ਼ਕਲ ਹੁੰਦਾ ਉਥੇ ਤਾਂ ਕੋਈ ਦਰਾਨੀ ਵੀ ਹੈ ਨਹੀਂ ਕੋਈ ਜਠਾਣੀ ਵੀ ਹੈ ਨਹੀਂ ਕੋਈ ਬਹਾਨਾ ਵੀ ਨਹੀਂ ਬਥੇ ਨਨਾਨ ਹੈਗੀ ਜੀ ਲੜਾਈ ਕਰਦੀ ਆ ਸੰਤੋਖ ਬੜਾ ਵੱਡਾ ਗੁਣ ਆ ਆਪਾਂ ਬਾਣੀ ਚ ਬਾਰ ਬਾਰ ਪੜਦੇ ਆ ਅੱਜ ਮਨੁੱਖ ਇਹ ਨਹੀਂ ਸਿੱਖਦਾ ਹਮੇਸ਼ਾ ਅਸੀਂ ਦੂਜੇ ਨੂੰ ਕਸੂਰਵਾਲਾ ਠਰਾਉਨੇ ਕਦੀ ਇਹ ਸੋਚ ਕੇ ਵੇਖ ਵੀ ਭਲਿਆ ਮਾਨਸਾ ਤੇਰੇ ਚ ਸਬਰ ਸੰਤੋਖ ਨਾ ਦੀ ਚੀਜ਼ ਹੈਗੀ ਐ ਇੱਥੇ ਆਣ ਕੇ ਨੁਕਸਾਨ ਹੋ ਗਿਆ ਸਾਡਾ ਹੁਣ ਗੁਰੂ ਪਾਤਸ਼ਾਹ ਕਹਿੰਦੇ ਸੰਤੋਖ ਥਾਪ ਰੱਖਿਆ ਜਿੰ ਸੂਤ ਜਦੋਂ ਸੰਤੋਖ ਦਾ ਧਾਗਾ ਹੀ ਨਿਕਲ ਗਿਆ ਮਣਕੇ ਤੇ ਅਛਾ ਫਿਰ ਤੁਸੀਂ ਵੇਖੋ ਧਾਗਾ ਖੇਚ ਦਿਓ ਮਣਕੇ ਖਿਲਰ ਗਏ ਬਿਚੂਤਾ ਕਾ ਕੜਦਿਓ ਮਣਕੇ ਖੇਲ ਰਗੇ ਤੇ ਸੰਤੋਖ ਨਿਕਲ ਗਿਆ ਟਬਰਦੇ ਜੀ ਆਪੇ ਖੇਲ ਰਗੇ ਕੋਈ ਆਂਦਾ ਮੈਂ ਤੇ ਤੁਹਾਡੇ ਨਾਲ ਰਹਿਣਾ ਹੀ ਨਹੀਂ ਮੈਨੂੰ ਤੇ ਵਖਰਾ ਘਰ ਪਾ ਕੇ ਦਿਓ ਕੋਈ ਆਂਦਾ ਮੈਂ ਉੱਥੇ ਨਹੀਂ ਰਹਿਣਾ ਕੋਈ ਆਂਦਾ ਮੈਂ ਉੱਥੇ ਰਹਿਣਾ ਮੇਰੀ ਹੁਣ ਮਾਨਾ ਨਹੀਂ ਬਣਦੀ ਮੇਰੀ ਹੁਣ ਪਿਓ ਨਾ ਨਹੀਂ ਬਣਦੀ ਆਏ ਇੱਥੇ ਨੁਕਸਾਨ ਹੋਇਆ ਸਾਡਾ ਇੱਥੇ ਸਮੱਸਿਆ ਖੜੀ ਹੋਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪਾਤਸ਼ਾਹ ਜੀ ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ ਤੇ ਨਾਮ ਤੇ ਬਹੁਤ ਜਪਿਆ ਜਾ ਰਿਹਾ ਜਿਆ ਗੁਰਦੁਆਰਿਆਂ ਚ ਨਾਮ ਜਪਿਆ ਜਾ ਰਿਹਾ ਮੰਦਰਾਂ ਜਪਿਆ ਜਾ ਰਿਹਾ ਹਰ ਮਜਬਦ ਦੇ ਲੋਕ ਆਪਣੇ ਆਪਣੇ ਤਰੀਕੇ ਨਾਲ ਰੱਬ ਦਾ ਨਾਮ ਜਪ ਰਿਹਾ RAM RAM ਕਰਤਾ ਸਭ ਜੱਗ ਫਿਰ RAM ਨਾ ਪਾਇਆ ਜਾਏ ਜਿਹੜਾ ਬਹੁਤਾ ਨਾਮ ਜਪਣ ਵਾਲਾ ਮੜਾ ਜਾ ਹੱਥ ਲਾ ਕੇ ਵੇਖੋ ਤੁਸੀਂ ਉਹਨੂੰ ਕਿੱਦਾਂ ਤੁਹਾਡੇ ਗੱਲ ਪੈਣ ਦੀ ਕੋਸ਼ਿਸ਼ ਕਰਦਾ ਉਹ ਕਹਿੰਦਾ ਮੈਂ ਤਾਂ ਮੈਂ ਤਾਂ ਬਹੁਤ ਪਰਮੇਸ਼ਰ ਦਾ ਨਾਮ ਜਪਦਾ ਪਾਈ ਨਾਮ ਜਪਣ ਵਾਲਿਆ ਤੇਰੇ ਅੰਦਰ ਤੇ ਠਾਢੇਂ ਦੀ ਚਾਹੀਦੀ ਤੈਨੂੰ ਕੋ ਹੱਥ ਲਾਵੇ ਤਾ ਨਾ ਗੱਲ ਕਰੇ ਤੇਰੀਆਂ ਗੱਲਾਂ ਚੋਂ ਪਤਾ ਲੱਗਦਾ ਜਿੱਦਾਂ ਮਤਲਬ ਅਸੀਂ ਜਪ ਰਹੇ ਆ ਕਿਵੇਂ ਜਪ ਰਹੇ ਆ ਹਰ ਹਰ ਕਰਾਂ ਨਿਤ ਕਪਟ ਕਮਾਵੇਂ ਰੱਬ ਰੱਬ ਵੀ ਨਿਤ ਹੋ ਰਿਆ ਤੇ ਕਪਟ ਵੀ ਨਿਤੀ ਹੋਈ ਜਾਂਦਾ ਯਾਨੀ ਕਿ ਸਫਾਈ ਵੀ ਨਾਲ ਹੀ ਕਰੀ ਜਾਂਦੇ ਆ ਤੇ ਗੰਦਗੀ ਵੀ ਨਾਲ ਹੀ ਪਈ ਜਾਂਦੀ ਆ ਜਿਵੇਂ ਆਪੜੇ ਘਰਾਂ ਚ ਐਤਵਾਰ ਅੱਜ ਸੰਡੇ ਆਪਾਂ ਛੇਤੀ ਸਮਝ ਜਾਣਾ ਵੀ ਬੱਚੇ ਘਰ ਹੁੰਦੇ ਖਾਸ ਕਰਕੇ ਐਤਵਾਰ ਇੱਕ ਬੰਨੇ ਪੋਚੇ ਲੱਗ ਰਹੇ ਹੁਣ ਦੂਜੇ ਬੰਨੇ ਨਿਆਣੇ ਤੁਹਾਡੇ ਫੇਰ ਤੁਰੇ ਫਿਰਨ ਤੁਸੀਂ ਅਜੇ ਇਹ ਬੈੱਡ ਸ਼ੀਟ ਵਿਛਾ ਕੇ ਹਟੋ ਨਿਆਣੇ ਫੇਰ ਇਕੱਠੀ ਕਰ ਦੇਣ ਤੇ ਮਾਂ ਦੇ ਦਿਮਾਗ 'ਚ ਆਉਂਦਾ ਨਾ ਵੀ ਜਾਂ ਚੰਗੀ ਤਰ੍ਹਾਂ ਪਹਿਲਾਂ ਗੰਦੀ ਪਾ ਲੋ ਸਫਾਈ ਬਾਅਦ ਚ ਕਰ ਲੈਨੇ ਬੇਜੇ ਪੋਚੇ ਲਾਉਣ ਵਾਲੀ ਤੇ ਘਰੋਂ ਬਾਹਰ ਨਹੀਂ ਗਈ ਤੁਸੀਂ ਫੇਖ ਲਾਰਾ ਪਤਾ ਤੇ ਜੇ ਉਹ ਬੱਚੇ ਕਿਉਂ ਕਹਿਣ ਵੀ ਤੁਸੀਂ ਤੇ ਰੋਜ਼ ਕਰਦੇ ਹਿੰਦੇ ਸਿਰਫ ਸੰਡੇ ਕੀਤਾ ਕਹਿੰਦੇ ਉਹ ਕਿਵੇਂ ਵੀ ਤੁਸੀਂ ਪਾਠ ਵੀ ਕਰ ਜਾਂਦੇ ਜਿੱਦੇ ਮਾੜੇ ਕੰਮ ਵੀ ਕਰੀ ਜਾਂਦੇ ਤੁਸੀਂ ਵੀ ਤੇ ਉਹ ਕੰਮ ਹੀ ਕਰਦੇ ਜੇ ਤੂੰ ਤੇ ਹਰੀ-ਹਰੀ ਵੀ ਕਰਦੇ ਜੀ ਰੱਬ-ਰੱਬ ਵੀ ਕਰਦੇ ਕਵਟਵੀ ਨੀਤੀ ਕਰੀ ਜਾਂਦੇ ਜੀ ਹਰ ਹਰ ਕਰੈ ਨਿਤ ਕਵਟ ਕਮਾਵੈ ਹਿਰਦਾ ਛੁੱਧ ਨਾ ਹੋਈ ਅਨ ਦਿਨ ਕਰਮ ਕਰੈ ਬੋ ਤੇਰੇ ਸੁਪਨਾ ਹੈ ਅਈ ਸੁਖੀ ਕਿਉਂ ਨਹੀਂ ਆ ਗਾ ਮਨੋਖ ਕਿਉਂਕਿ ਰੱਬ-ਰੱਬ ਵੀ ਪੂਰਾ ਕਰ ਰਿਹਾ ਵਾ ਪੂਰਾ ਕਰੈ ਰੱਬ-ਰੱਬ ਅੱਖਾਂ ਨਹੀਂ ਖੋਲਦਾ ਕਨਾਂ ਕਨਾਂ ਦੇ ਲੋਕਾਂ ਦੇ ਬੜਾ ਰੱਬ ਦਾ ਪਗਤ ਹੈ ਪਰ ਕਵਟ ਵੀ ਪੂਰਾ ਕਰਦਾ ਧੋਖਾ ਵੀ ਪੂਰਾ ਕਰਦਾ ਹਰ ਹਰ ਕਰੈ ਨਿਤ ਇਹ 732 ਨੰਬਰ ਅੰਕ ਤੇ ਜੀ ਸੁਹੀ ਰਾਗ ਦਾ ਸ਼ਬਦ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਦਾ 732 ਨੰਬਰ ਅੰਕ ਹੈ ਹਰ ਹਰ ਕਰੈ ਨਿਤ ਕਪਟ ਕਮਾਵੇ ਹਿਰਦਾ ਛੁੱਧ ਨ ਹੋਈ ਆਨੰਦਨ ਕਰਮ ਕਰੈ ਬੋ ਤੇਰੇ ਸੁਪਨੇ ਸੋਕ ਨ ਹੋਈ ਗਿਆਨੀ ਗੁਰਬਿਨ ਭਗਤ ਨ ਹੋਈ ਕੋਰੇ ਰੰਗ ਕਦੇ ਨ ਚੜਾ ਜੇ ਲੋਚੈ ਸਭ ਕੋਈ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ ਪ੍ਰਭੂ ਦਾ ਨਾਮ ਜਪਿਆ ਮਨ ਨੂੰ ਚੈਨ ਆਉਂਦਾ ਹੈ ਤੇ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ ਵਿਣਗੁਣ ਕੀਤੇ ਭਗਤ ਨਾ ਹੋਏ ਰੱਬੀ ਗੁਣਾ ਨੂੰ ਧਾਰਨ ਕਰਨਾ ਹੀ ਪਰਮੇਸ਼ਰ ਦੀ ਇਬਾਦਤ ਹੈ ਭਗਤੀ ਹੈ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ ਬਹੁ ਪ੍ਰਕਾਰ ਬੜੇ ਤਰੀਕਿਆਂ ਨਾਲ ਖੋਜੈ ਸਭ ਤਾਕ ਕੋ ਲੱਭਦੇ ਫਿਰਦੇ ਰੱਬ ਨੂੰ ਪਰ ਵਿਖਮ ਔਖਾ ਨਾ ਜਾਈ ਲੈਣ ਨਹੀਂ ਲੱਭਿਆ ਜਾਣਾ ਅੱਛਾ ਜਿਹੜਿਆਂ ਕਮਾਂ ਤੋਂ ਗੁਰੂ ਅਰਜਨ ਸਾਹਿਬ ਜੀ ਦੇ ਸਮਾਜ ਨੂੰ ਰੋਕਿਆ ਨਾ ਅੱਜ ਸਿੱਖਾਂ ਕੋਲ ਉਹ ਕੰਮ ਕਰਵਾਏ ਜਾ ਰਹੇ ਨੇ 674 ਨੰਬਰ ਅੰਕ ਹੈ ਆਪ ਜਰੂਰ ਜਾ ਕੇ ਪੜੋ ਜਿਹੜੇ ਘਰਾਂ ਚ ਬੈਠੇ ਨੇ ਪੁਥੀਆਂ ਨਾਲ ਕੱਢ ਕੇ ਤੁਸੀਂ ਚੈੱਕ ਕਰ ਸਕਦੇ ਹੋ ਮੈਂ ਕੋਲੋਂ ਨਹੀਂ ਕਰਿਆ ਗੁਰੂ ਰੰਧ ਸਾਹਿਬ ਚ ਲਿਖਿਆ ਉਹ ਕਿਹੜੇ ਕੰਮ ਆ ਜਿਹੜੇ ਲੋਕ ਮਨ ਦੀ ਸ਼ਾਂਤੀ ਲਈ ਕਰ ਰਿਹਾ ਸਭ ਤੋਂ ਪਹਿਲਾਂ ਪੂਜਾ ਮੈਂ ਪਹਿਲਾਂ ਗਿਣ ਦਿੰਦਾ ਪੂਜਾ ਕਰ ਰਿਹਾ ਵਰਤ ਰੱਖ ਰਿਹਾ ਪੂਜਾ ਵਰਤ ਗਿਣਿਓ ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬੋਧ ਦੇਨ ਪੁੰਨ ਦਾਨ ਕਰਨਾ कहु न पीज संजम स्वामी बोलें मीठे बैन पूजा कि नहीं हो रही है जी हर मजविदा बंदा अपनी पूजा कर रहा है किसे नु पीने दूध मिले ना मिले धार्मिक स्थान ना दूध लेके जा रहे है फूल लेके जा रहे है सामग्री लेके जा रहे है पूजा कर रहे है हो रही है पाषाकंदे पूजा कर रहे है मनुष्य पूजा भी कर रहे है व्रत भी रख रहे है ਅਸ਼ਾ ਵਰਤ ਜਿਹੜਾ ਰੱਖੂਗਾ ਉਹਦਾ ਤਾਂ ਸਰੀਰ ਦਾ ਫਾਇਦਾ ਹੋ ਸਕਦਾ ਪਰ ਇਸ ਦੇਸ਼ ਵਿੱਚ ਉਲਟਾ ਕੰਮ ਹੋਇਆ ਵਰਤ ਕੋਈ ਰੱਖੇ ਤੇ ਲੰਬੀ ਉਮਰ ਕਿਸੇ ਹੋਰ ਦੀ ਹੁੰਦੀ ਹੈ ਹਾਂ ਜਿਹੜਾ ਵਿਅਕਤੀ ਜਿਹੜੀ ਬੀਬੀ ਜਿਹੜਾ ਮਰਦ ਖੁਦ ਕਵੇ ਨਾ ਮੈਂ 5 7 10 ਘੰਟੇ ਨਹੀਂ ਖਾਣਾ ਉਹਦੇ ਸਰੀਰ ਦਾ ਫਾਇਦਾ ਹੋ ਸਕਦਾ ਕਿਉਂਕਿ ਸਰੀਰ ਨੂੰ ਰੈਸਟ ਮਿਲਗੀ ਨਾ ਥੋੜਾ ਸਰੀਰੋਂ ਨਾ એનર્ਜੀ ਜਾਏਗਾ ਉਹ ਵਧੀਆ ਗੱਲ ਹੈ ਪਰ ਕੰਮ ਉਲਟਾ ਹੋ ਗਿਆ ਮੈਂ ਕਦੇ-ਕਦੇ ਸੋਚਦਾ ਇਹਦੇ ਪਿੱਛੇ ਵੀ ਹੋ ਸਕਦਾ ਕਿ ਲੌਜੀਕ ਕੰਮ ਕਰਦਾ ਹੋਵੇ ਤੁਹਾਨੂੰ ਪਤਾ ਇਸ ਦੇਸ਼ ਵਿੱਚ ਸੱਤੀ ਪਰਥਾ ਸੀ ਪਰ ਇਹ ਨਹੀਂ ਤੁਹਾਡੇ ਚੋਂ ਬਹੁਤਿਆਂ ਦੇ ਹਿਸਟਰੀ ਬਜ਼ੁਰਗਾਂ ਨੇ ਵੀ ਸਤੀ ਪ੍ਰਥਾ ਸਮੇਂ ਦੀ ਆਪਾਂ ਸਾਰੇ ਵੀ ਜਦੋਂ ਪਤੀ ਚੜਾਈ ਕਰਦਾ ਸੀ ਤੇ ਔਰਤ ਨੂੰ ਵੀ ਨਾਲ ਹੀ ਚਿਖਾ ਵਿੱਚ ਸਾੜ ਦਿੱਤਾ ਜਾਂਦਾ ਸੀ ਪਰ ਜੇ ਔਰਤ ਮਰਦ ਦੀ ਔਰਤ ਚੜਾਈ ਕਰ ਗਈ ਆ ਤੇ ਮਰਦ ਵਾਸਤੇ ਦੂਜਾ ਰਿਸ਼ਤਾ ਆ ਜਾਂਦਾ ਸੀ ਕੋਈ ਪੁਰਖ ਪ੍ਰਧਾਨ ਸਮਾਜ ਸੀ ਇਹ ਇਹ ਸਤਗੁਰ ਨੇ ਵੀ ਬਾਣੀ 'ਚ ਲਿਖਿਆ ਭੰਡ ਮੂਆ ਭੰਡ ਪਾਲੀਏ ਪਹਿਲੀ ਔਰਤ ਜਿਹਦੇ ਚਿਖਾ ਨਹੀਂ ਠੰਡੀ ਹੋਈ ਤੇ ਘਰ 'ਚ ਗੱਲਾਂ ਚੱਣ ਲੱਗ ਪੀਆਂ ਇੱਕ ਹੈਗੀ ਆ ਫਲਾਣੇ ਹਪਨ ਰਿਸ਼ਤੇਦਾਰ ਦੇ ਪਰਿਵਾਰ ਚ ਆਪਾਂ ਉਹਦਾ ਵੀ ਇੱਕ ਬੱਚਾ ਹੈਗਾ ਵਾ ਚਲੋ ਇਹ ਰਹੀ ਜਾਣਗੇ ਪਰ ਔਰਤ ਨੂੰ ਇਹ ਸਲਾਹ ਨਹੀਂ ਕੋਈ ਦੇਊਗਾ ਵੀ ਚਲੋ ਇਹਦੇ ਬੱਚੇ ਛੋਟੇ ਦਾ ਵੀ ਆਪਾਂ ਦੂਜਾ ਘਰ ਵਸਾ ਦਈਏ ਐਸ ਭਾਰ ਦੇਸ਼ ਵਿੱਚ ਇੱਕ ਮੈਂ ਬੇਨਤੀ ਕਰਾਂ ਇਸ ਹਰ ਮਜਬੂਤੀ ਔਰਤ ਵਾਸਤੇ ਆ ਇਹ ਤੇ ਗੁਰਨਾਨ ਸਿੰਘ ਵਰਗੀ ਸ਼ਖਸੀਅਤ ਧੰਨ ਗੁਰੂ ਅਮਰਦਾਸ